ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਪਹੁੰਚ ਗਏ ਇੱਧਰ ਮਾਸਟਰ ਜੀ ਕੇ ਲੈਂਟਰ ਤੇ। 9, 9:15 ਹੋ ਗਏ ਜੀ। ਕਾਫੀ ਧੁੱਪ ਹੋਈ ਪਈ ਹੈ, ਦੇਖੋ ਕਿੰਨਾ ਧੁੱਪ ਲੱਗਦੀ ਹੈ 9, 9:15 ਵਜੇ। ਤੇ ਆਪਾਂ ਨੇ ਇੱਥੇ ਰੋਟੀ ਪਾਣੀ ਦਾ ਪ੍ਰਬੰਧ ਹੈ ਜੀ। ਇੱਥੇ ਪਹਿਲਾਂ ਚਾਹ ਪੀ ਕੇ ਫਿਰ ਆਪਾਂ ਰੋਟੀ ਬਣਾਉਣ ਲੱਗਦੇ ਹਾਂ। ਕਾਫੀ ਗਰਮੀ ਹੋਈ ਪਈ ਹੈ, ਠੰਡੇ ਠੰਡੇ ਕੰਮ ਨਿਬੜ ਜੂ ਆਪਣਾ। ਠੀਕ ਆਊ ਬਸ। ਲੈ ਬਾਈ, ਹੁਣ ਤਾਂ ਰੱਜ ਲੈ, ਤਵੀ ਲਵੇ ਆਓ, ਐ ਨਹੀਂ ਸਰਦਾ। ਵਿਚਾਰੀਆਂ ਨੂੰ, ਇਹਨਾਂ ਨੂੰ ਤਾਂ ਦਮ ਦਵਾ ਦਿਓ ਅੱਜ ਦਾ ਦਿਨ। ਬੇਅੰਤ ਨੂੰ ਬੋਲ ਮਾਰੋ। ਆ ਜਾ ਭੈਣੇ। ਅੱਜ ਜੱਸੀ ਨੂੰ ਦਮ ਦਵਾ ਦਿਓ ਬਾਈ, ਵਿਚਾਰੀ ਬਹੁਤ ਕੰਮ ਕਰਦੀ ਹੈ। ਲੈ ਤੂੰ ਫੋਨ ਕਰ ਲੈ। ਮੈਂ ਜਾ
ਤੁਹਾਡਾ ਬੱਚਾ।
ਬੱਚੇ ਤਾਂ ਸਾਡੇ ਇੱਥੇ ਹੀ ਨੇ।
ਬਾਕੀ ਪਾਣੀ ਹੋ ਗਏ ਹੁਣ।
ਹਾਂ, ਇੱਥੇ ਤੱਕ ਲੈ
ਪਈਆਂ ਨੇ।
ਉਹਦਾ ਇਹ ਤੋਂ ਲਏ ਹੋਣੇ ਨੇ ਗੁਰਮੀਤ ਤੋਂ। ਲੱਗਦਾ ਹੈ। ਲੈਂਟਰ ਦੇ ਦਿੱਤੇ ਨੇ। ਅੱਛਾ, ਉਹ ਤੋਂ ਸਮਾਏ ਨੇ।
ਸਤਿ ਸ੍ਰੀ ਅਕਾਲ। ਹੁਣ ਅਸੀਂ ਉੱਠ ਕੇ ਨਹੀਂ ਮਿਲਦੇ ਤੁਹਾਨੂੰ, ਰੱਜੇ ਹੋਏ ਆ। ਸਤਿ ਸ੍ਰੀ ਅਕਾਲ ਭੈਣ। ਤੁਸੀਂ ਬਾਹਲੀ ਲੇਟ ਹੋ ਗਈਆਂ। ਅੱਛਾ, ਤੇਜ਼ ਗਈਆਂ। ਨਾ ਨਾ, 12 ਵਜੇ ਤੋਂ ਬਾਅਦ ਪਹਿਲਾਂ ਕੋਈ ਨਹੀਂ ਆਉਂਦਾ। ਸਤਿ ਸ੍ਰੀ ਅਕਾਲ ਮਾਸੀ, ਹੋਰ ਕਿਵੇਂ ਹੋ? ਵਧੀਆ ਗੱਡੀ?
ਬਹੁਤ ਵਧੀਆ।
ਅੱਛਾ। ਹੈਂ? ਖੜ ਜਾ। ਪਹਿਲਾਂ ਨਹੀਂ, ਪਹਿਲਾਂ ਲੜ ਲੈ, ਫੇਰ ਦੇਵਾਂਗੇ ਚਾਹ ਪਾਣੀ ਇਹਨੂੰ। ਰਵਿੰਦਰ, ਨਹੀਂ, ਇਹਦੀ ਅੱਖਾਂ ਜਿਹੀਆਂ ਕਿਉਂ ਲਾਲ ਹੋਈਆਂ ਪਈਆਂ ਨੇ?
ਕੰਮ ਕਰਦੀ ਆ ਹੁਣ ਫਿਰ।
ਕੀ ਲੈਣਾ? ਗਲਾਸ ਉਹ ਦੇ, ਮੰਜੀ ਜਾਂਦਾ।
ਕਿਵੇਂ?
ਪਹਿਲਾਂ ਮੈਂ ਤਰਸੇਮ ਨੂੰ ਕਹੀ ਤੀ, ਮੈਂ ਅੱਜ ਮੈਂ ਘਰ ਸਾਂਭ ਲੂੰ ਭਾਈ, ਤੁਸੀਂ ਵਗ ਜਾਓ। ਮੈਂ ਦੋ ਦਿਨ ਮੰਗ ਲਿਆ।
ਗਰਮੀ ਤਾਂ ਬਹੁਤ ਜ਼ਿਆਦਾ
ਬਾਹਲੀ ਜ਼ਿਆਦੇ ਹੋਰ।
ਉਹ ਅੱਜ ਹਵਾ ਚੱਲਦੀ ਹੈ, ਅੱਜ ਤਾਂ ਹਵਾ
ਅੱਜ ਹੈਗਾ।
ਨਹੀਂ ਤਾਂ ਲੋ ਵਾਲੀ ਚੱਲਦੀ।
ਬਾਹਲਾ ਸੇਕ।
ਜਦੋਂ ਤੱਕ ਰੋਟੀ ਆਈ ਵਧੀਆ ਟਾਈਮ ਪਾਸ ਹੋ
ਵਧੀਆ ਹੋ ਗਿਆ, ਇਹ ਵੀ ਕਿਵੇਂ ਲਾਵਾਂਗੇ ਨਾ।
ਦੁਪਹਿਰੇ ਵਾਲੇ ਲਾ ਦੀਆਂ।
ਇੱਕ ਤਾਂ ਉਹ ਕਰਤਾ ਹਜੇ, ਜੇ ਲੋੜ ਪਈ ਤਾਂ ਬਣਾ ਦਾਂਗੇ।
ਹਾਂ, ਉਹ ਜੇ ਲੋੜ ਪਈ ਤਾਂ ਭਾਈ ਦੁਪਹਿਰੇ ਦੀ ਖਾਣੀ ਨਾ ਕਿਹੜਾ ਖਾਣੀ।
ਹਜੇ ਲੱਗੀ ਨੀ ਰੋਟੀ?
ਪਕੌੜੇ ਖਾਈ ਜਾਂਦੇ ਹੋਣਗੇ।
ਹੁਣ ਫੇਰ?
ਹੋਰ ਕਦੋਂ ਦੁਪਹਿਰੇ ਤੱਕ ਕਰ
12 ਕੁ ਵਜੇ ਕਹਿੰਦੀ, ਕਹਿੰਦੀ 12 ਕੁ ਵਜੇ ਖਾਣਗੇ।
ਫੇਰ ਤਾਂ ਖਾਣਗੇ ਰੋਟੀ।
ਕੀਰਤ, ਮੈਂ ਤੈਨੂੰ ਵੀਡੀਓ ਤੇ ਲਾਵਾਂ। ਖੜ ਜਾ। ਆਏਂ ਮੂੰਹ ਕਿਉਂ ਕਰਦਾ?
ਉਹਦਾ ਉਹ ਤਾਂ ਰੋਟੀ।
ਪਹਿਲਾਂ ਉਹਨਾਂ ਨੇ ਵੱਡਿਆਂ ਨੂੰ ਖਵਾਈਆਂ ਜਵਾਕਾਂ ਨੇ, ਹੁਣ ਵੱਡੇ
ਉਹ ਲੱਗ ਲੈਣਾ ਆਪ ਹੁਣ।
ਚਲੋ ਜੀ, 5 ਵੱਜ ਗਏ। ਪਹਿਲਾਂ ਆਪਾਂ ਬਾਗੇ ਜੀ ਗੁਰਮੀਤ ਕੇ ਲੈਟਰ ਤੇ। ਮੈਨੂੰ ਪਹਿਲਾਂ ਹੀ ਕਮੈਂਟ ਆਉਣ ਲੱਗ ਗਏ ਤੇ ਭੈਣਾਂ ਦੇ ਵੀ ਤੁਸੀਂ ਲੈਟਰ ਤੇ ਜਾਣਾ ਜਾਂ ਨਹੀਂ ਜਾਣਾ। ਤੇ ਆਪਾਂ ਜਾ ਆਏ ਜੀ, 3 ਵਜੇ ਆਏ ਸੀ, ਕੰਮ ਨਿਬੜ ਗਿਆ ਸੀ ਉੱਧਰੋਂ, ਸਵੇਰੇ 9 ਕੁ ਵਜੇ ਗਏ ਸੀ। ਤੇ ਹੁਣ 5 ਵੱਜ ਗਏ, ਮੱਝਾਂ ਹੌਂਕੀ ਜਾਂਦੇ ਨੇ, ਗਰਮੀ ਇੰਨੀ ਜ਼ਿਆਦਾ ਹੈ। 2 ਕੁ ਵਜੇ ਤੱਕ ਹਵਾ ਚੱਲੀ ਗਈ ਹੈ ਵਧੀਆ, ਉਸ ਤੋਂ ਬਾਅਦ ਨਾ ਇੰਨਾ ਸੇਕ ਹੋਇਆ ਪਿਆ, ਹੁਣ ਬੁਰਾ ਹਾਲ ਹੈ। ਹੁਣ ਆਪਾਂ ਇਹਨਾਂ ਨੂੰ ਨਵਾਵਾਂਗੇ। ਦੇਖੋ ਜੀ, ਮੈਨੂੰ ਨਾ ਥੋੜ੍ਹਾ ਜਿਹਾ ਲੱਤ ਦੀ ਪ੍ਰੋਬਲਮ ਕਰਕੇ ਗੋਹਾ ਸਿੱਟਣਾ ਮਨਾ ਕਰਿਆ ਹੋਇਆ। ਆਪਾਂ ਤੁਹਾਨੂੰ ਦੱਸਿਆ ਤੀ ਵੀਡੀਓ ਦੇ ਵਿੱਚ ਵੀ ਜਿਹੜੇ ਆਪਣੇ ਗੋਹਾ ਸਿੱਟਦੇ ਸੀ, ਉਹਨਾਂ ਦੀ ਨੂੰਹ ਦੀ ਡੈਥ ਹੋ ਗਈ, ਇਸ ਕਰਕੇ ਉਹ ਵਿਚਾਰੀ ਨਹੀਂ ਆ ਰਹੀ ਹੈ ਨਾ, ਬੱਚਿਆਂ ਕਰਕੇ ਔਖਾ ਹੈ। ਹਜੇ ਥੋੜ੍ਹੇ ਦਿਨ ਹੋਏ ਨੇ, ਔਖੇ ਸੌਖੇ ਥੋੜ੍ਹਾ ਥੋੜ੍ਹਾ ਪਾ ਕੇ ਆਪਾਂ ਕੰਮ ਚਲਾ ਲੈਂਦੇ ਹਾਂ ਜੀ। ਦੇਖੋ, ਮੱਝਾਂ ਨੂੰ ਬਹੁਤ ਸੇਕ ਹੋਇਆ ਪਿਆ। ਮੈਂ ਤਾਂ ਕੱਲ੍ਹ ਸਰਦਾਰ ਜੀ ਨੂੰ ਕਿਹਾ ਸੀ ਵੀ ਫੁਹਾਰੇ ਲਵਾ ਦਿਓ ਇੱਥੇ, ਸੂਣ ਵਾਲੀਆਂ ਮੱਝਾਂ ਨੇ ਹੈ ਨਾ, ਔਖਾ ਹੋ ਜਾਂਦਾ ਫਿਰ। ਤੇ ਚਲੋ ਜੀ, ਹੁਣ ਆਪਾਂ, ਮੈਂ ਇੱਧਰ ਕੱਪੜੇ ਸਵੇਰੇ ਧੋਤੇ ਸੀ, ਆ ਮੰਜੇ ਲੈ ਕੇ ਗਏ ਤੇ ਉਹ ਖੜ੍ਹੇ ਕਰੇ ਨੇ, ਪਰਾਂ ਅੰਦਰ ਲਾਉਣੇ ਨੇ। ਤੇ ਇਹ ਮੰਜੇ ਜਸਪ੍ਰੀਤ ਨੇ ਲਾਹ ਕੇ ਇੱਥੇ ਕੱਪੜੇ ਆਪਣੇ ਇੱਥੇ ਹੀ ਸਿੱਟ ਤੇ। ਹੁਣ ਇਹਨਾਂ ਦੀਆਂ ਮੈਂ ਅੰਦਰ ਫੜਾਉਂਦੀ ਹਾਂ, ਉਹਨੂੰ ਟੈਹਾਂ ਮਾਰ ਦੂਗੀ। 5 ਵਜੇ ਪਏ ਨੇ, ਹਜੇ ਵੀ ਏਸੀ ਚੱਲੀ ਜਾਂਦਾ ਸੀ ਸਾਡਾ। ਤੇ ਇੱਧਰ ਦੇਖਦੇ ਆ ਰਸੋਈ ਦਾ। ਇਸ ਕਰਕੇ ਹੁਣ ਮੈਂ ਪਹਿਲਾਂ ਉਹ ਮੰਜੇ ਲਾਉਂਗੀ ਅੰਦਰ, ਵਿਚਾਲੇ ਖੜ੍ਹੇ ਨੇ ਧੁੱਪੇ, ਤੇ ਉਸ ਤੋਂ ਬਾਅਦ ਆ ਕੱਪੜਿਆਂ ਦੀਆਂ ਟੈਹਾਂ ਮਾਰਦੇ ਹਾਂ। ਤੇ ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈ। ਦੇਖੋ, ਇੱਧਰ ਵੀ ਬੁਰਾ ਹਾਲ ਹੈ। ਸਵੇਰੇ ਕਾਹਲੀ ਕਾਹਲੀ ਕੱਪੜੇ ਲਾਹ ਕੇ ਸਿੱਟ ਕੇ ਆਈ, ਧੋਤੇ ਹੋਏ ਨੇ ਬਾਕੀ ਸਾਰੇ। ਚਲੋ ਜੀ, ਅੱਜ ਆਪਾਂ ਸੂਟਾਂ ਦਾ ਬਲੌਗ ਨਹੀਂ ਲੈ ਕੇ ਆ ਰਹੇ ਤੁਹਾਡੇ ਲਈ, ਤੇ ਆਪਾਂ ਅੱਜ ਵੀਡੀਓ ਹੈ ਜਿਹੜੀ ਅਪਲੋਡ ਕੀਤੀ ਹੈ ਆਪਾਂ ਇਹਨਾਂ ਤੇ, ਆਪਾਂ ਲੈਟਰ ਤੇ ਗਏ ਤੀ ਜੀ। ਚਲੋ ਜੀ, ਮੈਨੂੰ ਕਾਫੀ ਭੈਣਾਂ ਦੇ ਕਮੈਂਟ ਆਉਂਦੇ ਤੇ ਤੁਸੀਂ ਉਹਨਾਂ ਦੇ ਜਾਂਦੇ ਨਹੀਂ, ਤੁਸੀਂ ਉਹਨਾਂ ਨਾਲ ਬੋਲਦੇ ਨਹੀਂ। ਚਲੋ ਜੀ, 5 ਵੱਜ ਗਏ, ਹੁਣ ਆਪਾਂ ਕੰਮ ਨੂੰ ਹੱਥ ਪਾਉਂਦੇ ਹਾਂ। ਸਵੇਰ ਦੇ ਥੱਕ ਗਏ, ਕਿਉਂ ਉੱਥੇ ਗਰਮੀ ਸੀਗੀ, ਤਾਂ ਕਰਕੇ ਵੀ ਔਖਾ ਹੋ ਗਿਆ। ਤੇ ਮੈਨੂੰ ਭੈਣਾਂ ਦੇ ਕਮੈਂਟ ਆਉਂਦੇ ਸੀ ਵੀ ਤੁਸੀਂ ਉਹਨਾਂ ਨਾਲ ਬੋਲਦੇ ਨਹੀਂ ਜਾਂ ਜਾਂਦੇ ਨਹੀਂ। ਆਪਾਂ ਸੁਣਦਾ ਪਤਾ ਕੀ, ਇੱਕ ਤਾਂ ਹੁਣ ਹਰ ਇੱਕ ਦੇ ਕੰਮ ਹੁੰਦੇ ਨੇ ਹੈ ਨਾ, ਆਪਣੀ ਆਪਣੀ ਮਜਬੂਰੀ ਹੈ, ਬਸ ਕੰਮ ਧੰਦਾ ਕਰਕੇ ਫਟਾਫਟ ਅੰਦਰ ਵੜ ਜਾਂਦੇ ਹਾਂ। ਤੇ ਤੁਸੀਂ ਹਰ ਇੱਕ ਵੀਡੀਓ ਦੇ ਵਿੱਚ ਜਦੋਂ ਵੀ ਕੋਈ ਸਾਡਾ ਕੋਈ ਸਾਂਝਾ ਪਰਿਵਾਰ ਦਾ, ਸ਼ਰੀਕੇ ਦਾ ਪ੍ਰੋਗਰਾਮ ਹੁੰਦਾ ਜੀ, ਉੱਥੇ ਅਸੀਂ ਇਕੱਠੇ ਹੁੰਦੇ ਹਾਂ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਹੈ ਨਾ ਵੀ ਅਸੀਂ ਗੁੱਸੇ ਗਿੱਲੇ ਹਾਂ ਜਾਂ ਕਿਸੇ ਨਾਲ ਜਾਂਦੇ ਆਉਂਦੇ ਨਹੀਂ। ਚਲੋ ਥੋੜ੍ਹਾ ਮੋਟਾ ਤੁਹਾਨੂੰ ਪਤਾ ਹੈ ਵੀ ਜਿੱਥੇ ਹੁੰਦੇ ਨੇ ਹੈ ਨਾ, ਚਾਰ ਭਾਂਡੇ ਕਹਿੰਦੇ ਹੁੰਦੇ ਨੇ ਸਿਆਣੇ, ਉੱਥੇ ਖੜਕਦੇ ਹੁੰਦੇ ਨੇ। ਥੋੜ੍ਹਾ ਮੋਟਾ ਤਾਂ ਸ਼ਰੀਕੇ ਦੇ ਵਿੱਚ ਮਨ ਮੁਟਾਵ ਚੱਲਦਾ ਹੀ ਰਹਿੰਦਾ ਜੀ, ਪਰ ਅਸੀਂ ਇੱਦਾਂ ਨਹੀਂ ਕਰਦੇ ਵੀ ਕੋਈ ਪ੍ਰੋਗਰਾਮ ਰੱਖਿਆ ਕਿਸੇ ਨੇ ਜਾਂ ਕੋਈ ਅਗਲਾ ਬੁਲਾਊਗਾ ਨਹੀਂ ਜਾਂ ਅਸੀਂ ਜਾਵਾਂਗੇ ਨਹੀਂ। ਇਹ ਵੀ ਨਹੀਂ ਹੈਗਾ ਵੀ ਸਾਨੂੰ ਕੋਈ ਬੁਲਾਊਗਾ ਨਹੀਂ ਸ਼ਰੀਕੇ ਦੇ ਵਿੱਚ, ਕਿਵੇਂ ਵੀ ਆ ਚਾਹੇ ਅਸੀਂ, ਤੇ ਉਹ ਬੁਲਾਉਂਦੇ ਵੀ ਨੇ। ਤੇ ਅੱਗੋਂ ਫਿਰ ਅਸੀਂ ਜਾਣ ਵਾਲੇ ਵੀ ਨਹੀਂ ਐਂ ਦੇਖਦੇ ਹੈ ਨਾ ਵੀ ਉਹਨਾਂ ਨੇ ਸਾਨੂੰ ਐਂ ਵੀ ਆਪਾਂ ਚਾਹੇ ਇਹਨਾਂ ਨਾਲ ਗੁੱਸੇ ਹਾਂ, ਕਿਸੇ ਗੱਲ ਦਾ ਥੋੜ੍ਹਾ ਮੋਟਾ ਗੁੱਸਾ ਗਿੱਲਾ ਹੁੰਦਾ ਹੀ ਹੈ ਜੀ। ਅਸੀਂ ਇਹ ਨਹੀਂ ਦੇਖਦੇ ਵੀ ਅਸੀਂ ਜਾਣਾ ਨਹੀਂ ਉਹਨਾਂ ਨਾਲ ਗੁੱਸੇ ਹਾਂ। ਜਦੋਂ ਅਗਲਾ ਆਪਾਂ ਨੂੰ ਇੱਕ ਵਾਰ ਘਰੇ ਆ ਕੇ ਕਹਿ ਗਿਆ ਹੈ ਨਾ, ਫਿਰ ਆਪਣਾ ਫਰਜ਼ ਬਣਦਾ ਹੁੰਦਾ ਜੀ ਜਾਣ ਦਾ, ਤੇ ਅਸੀਂ ਜਾਂਦੇ ਹਾਂ। ਚਲੋ ਇਹ ਤਾਂ ਹਰ ਇੱਕ ਦੇ ਚੱਲਦਾ ਹੀ ਰਹਿੰਦਾ, ਦੁਨੀਆਂਦਾਰੀ ਹੈ ਹੈ ਨਾ, ਥੋੜ੍ਹਾ ਮੋਟਾ ਤਾਂ।
ਤੇ ਆਪਾਂ ਨੇ ਹੁਣ ਕੰਮ ਕਰਦੇ ਹਾਂ ਜੀ, ਉਹਨਾਂ ਦੇ ਲੈਟਰ ਦਾ ਕੰਮ ਨਿਬੜ ਗਿਆ। ਚੱਲ ਪਰਮਾਤਮਾ ਸਭ ਤੇ ਇਹ ਦਿਨ ਲਿਆਵੇ, ਆਪਾਂ ਤਾਂ ਇਹੀ ਕਹਿੰਦੇ ਹਾਂ ਜੀ। ਉਹ ਕਹਿੰਦੇ ਹੁੰਦੇ ਨੇ ਜੇ ਖੇੜੇ ਸੁੱਖ ਤਾਂ ਵਿਹੜੇ ਸੁੱਖ, ਹੈ ਨਾ। ਜੇ ਆਪਾਂ ਆਂਢ ਗੁਆਂਢ 'ਚ ਸੁੱਖ ਭਾਲਾਂਗੇ ਜੀ ਤਾਂ ਆਪਦੇ ਘਰ 'ਚ ਹੋਊਗੀ। ਕਿਸੇ ਦਾ ਵੀ ਬੁਰਾ ਨਹੀਂ ਕਰਨਾ ਚਾਹੀਦਾ। ਜਦੋਂ ਆਪਾਂ ਆਪਣਾ ਹਰ ਇੱਕ ਦਾ ਸਰਬੱਤ ਸਾਰਿਆਂ ਦਾ ਭਲਾ ਮੰਗਾਂਗੇ ਜੀ ਤਾਂ ਆਪਣਾ ਉਸ ਤੋਂ ਪਹਿਲਾਂ ਹੋ ਜਾਊਗਾ। ਵਧੀਆ ਜੀ, ਆਪਾਂ ਤਾਂ ਇਹੀ ਕਹਿੰਦੇ ਹਾਂ ਵੀ ਪਰਮਾਤਮਾ ਸਭ ਤੇ ਇਹੋ ਜਿਹਾ ਦਿਨ ਲਿਆਵੇ। ਚਲੋ ਜੀ, ਟਾਈਮ ਟਾਈਮ ਦੀ ਗੱਲ ਹੁੰਦੀ ਹੈ, ਹੈ ਨਾ। ਕਦੇ ਕਿਵੇਂ ਔਖੇ ਕੱਢਣਾ ਪੈਂਦਾ, ਕਦੇ ਸੌਖਾ ਕੱਢਣਾ ਪੈਂਦਾ। ਹਰ ਸਮਾਂ ਵਧੀਆ ਨਹੀਂ ਹੁੰਦਾ, ਹਰ ਸਮਾਂ ਮਾੜਾ ਨਹੀਂ ਹੁੰਦਾ। ਔਖਾ ਸੌਖਾ ਟਾਈਮ ਹੈ ਜਿਹੜਾ ਸਾਰਾ ਨਿਕਲ ਜਾਂਦਾ ਹੁੰਦਾ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।